ਯਾਰ, ਅਸੀਂ ਵੱਸਦਾ ਘਰ ਛੱਡ ਕੇ ਆਏ ਹਾਂ, ਕੀ ਖਿਆਲ ਆ, ਸਾਨੂੰ ਯਾਦ ਨਹੀਂ ਆਉਂਦਾ?
ਹਾਂਜੀ ਹਾਂਜੀ ਯਾਦ ਆਉਂਦਾ ਵਾ।
ਸਾਨੂੰ ਉਹ ਥਾਂ ਬਿਲਕੁਲ ਯਾਦ ਆਉਂਦਾ।
ਹਾਂਜੀ।
ਲੇਕਿਨ ਕੀ ਆ, ਉਹ- ਉਹਦੀਆਂ ਯਾਦਾਂ ਕੀ ਕਰਨਗੀਆਂ ਸਾਨੂੰ?
ਹਾਂਜੀ, ਇੰਡੀਆ ਦੇ ਵਿੱਚ ਕਿਹੜੀ ਜਗ੍ਹਾ ਰਹਿੰਦੇ ਹੋ?
ਤਹਿਸੀਲ ਜਗਰਾਵਾਂ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਅਲੀਗੜ੍ਹ।
ਅੱਛਾ।
ਅਲੀਗੜ੍ਹ, ਉਥੋਂ ਨੇੜਿਓਂ ਸਾਡੇ ਬਾਪ ਦੀ ਥੋਕ ਦੀ ਦੁਕਾਨ ਸੀ।
ਅੱਛਾ।
ਜਗਰਾਵਾਂ ਸ਼ਹਿਰ 'ਚ।
ਅੱਛਾ।
ਤੇ ਸੋਡੇ ਭਰਨ ਦੀਆਂ, ਜਿਹੜਾ ਪਾਣੀ ਵਾਲਾ ਸੋਡਾ, ਇਹਦੀਆਂ ਬੋਤਲਾਂ ਭਰਨ ਦਾ ਪਲਾਂਟ ਲਾਇਆ ਸੀ।
ਹਾਂਜੀ।
ਤੇ ਥੋਕ ਦੀ ਬੜੀ ਵੱਡੀ ਦੁਕਾਨ ਸੀ, ਬੜਾ ਕਾਰੋਬਾਰ ਸੀ।
ਅੱਛਾ। ਅੱਛਾ।
ਭਰਾਵਾਂ ਦਾ ਸਾਥ ਸੀ, ਰਕਬਾ ਸੀ।
ਅੱਛਾ।
ਹਰ ਚੀਜ਼ ਸੀ ਅੱਲਾ।
ਰਕਬਾ ਕਿੰਨਾ ਕੁ ਸੀ ਆਪਣਾ?
ਰਕਬਾ ਮੈਨੂੰ ਜ਼ਬਾਨੀ ਯਾਦ ਨਹੀਂ ਸਾਰਾ, ਲੇਕਿਨ ਇਹ ਆ ਕੁਛ ਰਕਬਾ ਚਾਹੀ ਸੀ, ਬਾਕੀ ਰਕਬਾ ਬਰਾਨੀ।
ਟੁੱਟੀਆਂ ਲਾਵਾਂ ਵੇਲੇ ਵੰਗਾਂ ਦਾਦੀ ਮਹਿੰਦਰ ਕੌਰ ਦੀਆਂ, ਹਾਏ। ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਹੋ ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ।